ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਾਈ। ਅੱਜ ਫਿਰ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ Tudi di boli ਲੈ ਕੇ ਆਏ ਹਾਂ। ਵੇਹਣੇ ਅੱਜ ਸਿਰਾ ਰੇਟ ਕੀ ਜਾ ਪਾਉਂਦਾ ਬਾਈ। ਤੇ ਤੇ ਅੱਜ ਦੱਸ ਦਈਏ ਬਈ ਨਾਗ ਇੱਧਰ ਖੜੇ ਆ, ਉੱਧਰ ਕੋਈ ਲੱਕੜਾਂ ਵਾਲੀਆਂ ਟਰਾਲਾਂ ਖੜੀਆਂ ਨਹੀਂ, ਉੱਧਰ ਨਾ ਖੜ ਦਿੰਦੇ ਆ। ਤੇ ਤੇ ਲਓ ਮਿੱਤਰੋ, ਬੋਲੀ ਸਟਾਰਟ ਹੋਣ ਵਾਲੀ ਆ ਤੇ ਵੇਹਣੇ ਅੱਜ ਸਿਰਾ ਰੇਟ ਕੀ ਜਾਂਦਾ ਬਾਈ। ਤੇ ਸਵੇਰ ਦੇ ਸੱਤ ਵੱਜ ਗਏ ਬਾਈ। ਆਇਓ ਮਿੱਤਰੋ, ਵੇਹਣੇ ਆ ਤਾਂ ਇਹ ਰੇਟ।
ਅੰਦਰ ਦੀ ਤੂੜੀ ਬੋਲੋ ਬਾਈ।
ਚਲੋ ਅੱਠ ਤਿੰਨ ਸੌ
ਆ ਤਿੰਨ ਸੌ ਰੁਪਿਆ, ਤਿੰਨ ਸੌ ਜੀ, ਤਿੰਨ ਸੌ ਵੀਹ ਰੁਪਏ, ਪੱਚੀ ਰੁਪਏ, ਤਿੰਨ ਸੌ ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ ਜੀ, ਚਾਲੀ ਰੁਪਏ ਜੀ, ਪੰਤਾਲੀ ਰੁਪਏ ਜੀ।
ਤਿੰਨ ਸੌ ਵੀਹ
ਬਾਈ ਕਿੱਥੇ ਜਾਣੀ ਆਪਾਂ? ਸਾਢੇ ਤਿੰਨ ਸੌ ਜੀ, ਚੁੰਜਾ, ਤਿੰਨ ਸੌ ਪਚਵੰਜਾ ਰੁਪਏ, ਪੈਂਹਠ ਰੁਪਏ। ਬੋਲਾਂਗੇ ਨਾ? ਤਿੰਨ ਸੌ ਪੈਂਹਠ ਰੁਪਏ।
ਲਓ ਜੀ ਬਾਈ ਜੀ, ਪਹਿਲੀ ਟਰਾਲੀ ਜਿਹੜੀ ਗਈ ਆ ਤਿੰਨ ਸੌ ਵੀਹ ਰੁਪਏ, ਪੈਂਹਠ ਰੁਪਏ ਬਈ, ਸੌਰੀ, ਪਹਿਲੀ ਟਰਾਲੀ ਜਿਹੜੀ ਗਈ ਆ ਬਈ ਤਿੰਨ ਸੌ ਪੈਂਹਠ ਰੁਪਏ ਗਈ ਆ ਬਾਈ ਜੀ। ਅੱਜ ਨਗ ਜਿਹੜੇ ਆਏ ਆ ਬਈ ਦੋ ਦੋ ਚਾਰ ਪੰਜ ਨਗ ਆਏ ਆ ਬਾਈ ਜੀ ਅੱਜ। ਤੇ ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਬਾਈ ਜੀ। ਜਿਹੜੀ ਪਹਿਲੀ ਸਿਰਾ ਟਰਾਲੀ ਦਾ ਰੇਟ ਗਿਆ ਗਾ ਤਿੰਨ ਸੌ ਪੈਂਹਠ ਰੁਪਏ ਗਿਆ ਬਾਈ ਜੀ। ਤੇ ਲਓ ਮਿੱਤਰੋ, ਵੇਹਣੇ ਅਗਲੀ ਟਰਾਲੀ।
ਨਹੀਂ ਯਾਰ, ਨਹੀਂ ਭਰਾਵਾ, ਕਿਰਾਏ ਲੈ ਪਰਚੀ ਕੱਲ ਵਾਲੇ ਮੇਰੇ ਕੋਲ ਨਹੀਂ, ਦੂਜੇ ਮੁੰਡੇ ਕੋਲ ਹੈਗੀ।
ਨਹੀਂ ਬਾਈ, ਬਾਹਰ ਦੀ ਆ ਗਿੱਲੀ ਗੁੱਲੀ,
ਜਿੰਨੇ ਨਹੀਂ ਉਹੋ ਜਿਹੀ ਹੋਊਗੀ ਸਾਰੀ,
ਬਾਹਰ ਦੀ ਤੂੜੀ ਆ ਬਾਈ, ਗਿੱਲੀ ਨਹੀਂ ਗੀ ਹੈਗੀ।
ਹੋਊਗੀ ਸਾਰੀ ਉਹ ਐਣੇ ਜਿੱਤੋਂ ਕੋ ਰਾਤ ਨੂੰ ਵੀ ਨਾ ਮਤਲਬ ਨਹੀਂ ਯਾਰ, ਗਿੱਲੀ ਨਾ ਹੋਊਗੀ।
ਮੇਰੇ ਵੱਲ ਜਾ।
ਕਿਹੜੇ ਕੁੜੀ
ਬਾਹਰ ਦੀ ਲੈ ਨਾ ਜਾ ਯਾਰ, ਮਤਲਬ ਨਹੀਂ ਜਾ,
ਵਾਪਸ ਹੋਈ ਨਹੀਂ ਬਈ ਫਿਰ ਹੁਣ।
ਕੋਈ ਚੱਕਰ ਨਹੀਂ ਯਾਰ, ਜਿਹੜੇ ਨਾ ਆਊਗਾ ਤਾਂ ਨਾ ਗਿੱਲੀ ਆਊ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਰੁਪਿਆ, ਢਾਈ ਸੌ। ਬੋਲਾਂ ਬਾਈ ਕਿਨੇ? ਢਾਈ ਸੌ ਰੁਪਿਆ ਬਾਈ ਜੀ।
ਲਓ ਮਿੱਤਰੋ, ਜਿਹੜੀ ਅਗਲੀ ਟਰਾਲੀ ਦਾ ਰੇਟ ਲੱਗਿਆ ਬਾਈ ਜੀ ਢਾਈ ਸੌ ਰੁਪਈਆ ਲੱਗਿਆ ਬਾਈ ਜੀ। ਤੇ ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ ਬਾਈ। ਆਇਓ ਮਿੱਤਰੋ, ਆਹ Tudi di boli ਹੋਣੀ ਆ ਬਾਈ। ਇੱਕ ਨਗ ਹੋਰ ਹੋਰ ਆ ਗਿਆ ਮਿੱਤਰੋ। ਲਓ ਜੀ, ਤੇ ਅੱਜ ਨਗ ਹੈਗੇ ਆ ਜਿਹੜੇ ਬਾਈ, ਪੰਜ ਨਗ ਆਏ ਆ ਤੇ ਗਾਹਕ ਵੀ ਓਨੇ ਜਿਹੇ ਹੀ ਆ ਬਾਈ, ਠੀਕ ਠਾਕ ਜਿਹੇ ਆ। ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਦੱਬ ਕੇ ਸ਼ੇਅਰ ਕਰ ਦਿਓ।
ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਜੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਦਸ, ਪੰਦਰਾਂ, ਵੀਹ, ਹਾਂ ਬਾਬਾ ਦੱਸੀ ਚੱਲੀ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਬੋਲਾਂਗੇ ਨਾ, ਤਿੰਨ ਸੌ ਪੈਂਹਠ ਰੁਪਏ ਬਾਈ ਜੀ।
ਹੈਲੋ।
ਲਓ ਜੀ ਮਿੱਤਰੋ, ਇਹ ਟਰਾਲੀ ਦਾ ਰੇਟ ਵੀ ਜਿਹੜਾ ਉਹੀ ਲੱਗਿਆ ਬਈ ਜਿਹੜਾ ਸ਼ੁਰੂ ਤੋਂ ਲੱਗਿਆ ਸੀਗਾ। ਪਹਿਲੀ ਟਰਾਲੀ ਦਾ ਰੇਟ ਲੱਗਿਆ ਸੀ ਤਿੰਨ ਸੌ ਪੈਂਹਠ ਰੁਪਏ ਤੇ ਇਹ ਵੀ ਤਿੰਨ ਸੌ ਪੈਂਹਠ ਰੁਪਏ ਰੇਟ ਲੱਗਿਆ ਇਹਦਾ ਵੀ। ਤੇ ਲਓ ਮਿੱਤਰੋ, ਅਗਲਾ ਨਗ ਵੇਹਣੇ ਆ।
ਪਹਿਲੀ ਟਰਾਲੀ ਗਈ ਆ ਪੈਂਹਠ ਰੁਪਏ ਪਿੰਡ।
ਲਓ ਮਿੱਤਰੋ, ਹੁਣ ਹਿਸਾਬ ਕਿਤਾਬ ਲਾਓ ਕੀ ਰੇਟ ਜਾ ਸਕਦਾ ਬਈ ਇਹ ਟਰਾਲੀ ਦਾ।
ਇਹ ਬਾਹਰ ਦੀ ਹੈ ਗਿੱਲੀ ਗੁੱਲੀ ਬਾਈ, ਗਿੱਲੀ ਗੁੱਲੀ ਹੈ ਨਹੀਂ, ਬਾਹਰ ਦੀ ਤੂੜੀ ਆ। ਦੋ ਸੌ ਰੁਪਇਆ ਜੀ, ਦੋ ਸੌ, ਦੋ ਸੌ, ਦੋ ਸੌ ਵੀਹ, ਪੱਚੀ, ਐਨੂੰ ਸੁਣੋ ਉਰੇ ਨੂੰ ਹੋ ਜੇ, ਪੱਚੀ ਰੁਪਏ ਜੀ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਬੋਲਾਂਗੇ ਨਾ, ਪਚਾਸੀ, ਦੋ ਸੌ ਪਚਾਸੀ ਬੋਲਦਾ ਕੋਈ?
ਲਓ ਜੀ ਮਿੱਤਰੋ, ਦੋ ਸੌ ਪਚਾਸੀ ਰੁਪਏ ਗਈ ਆ ਬਈ। ਤੇ ਰਹਿ ਗਏ ਦੋ ਲਾਸਟ ਨਗ ਬਾਈ। ਲਓ ਮਿੱਤਰੋ, ਕੁਆਲਿਟੀ ਦੇ ਹਿਸਾਬ ਨਾਲ ਦੱਸ ਦਿਓ ਕੀ ਰੇਟ ਜਾਊਗਾ, ਅੰਦਾਜ਼ਾ ਲਾ ਲਓ ਬਾਈ। ਤੂੜੀ ਅੰਦਰ ਦੀ ਆ।
ਬੋਲਿਆ ਕਰੋ ਮਾੜੇ ਕਰੜੇ ਹੋ ਕੇ। ਤੂੜੀ ਅੰਦਰ ਦੀ ਤੂੜੀ ਵਧੀਆ।
ਪ੍ਰਧਾਨ ਕੀ ਹਾਲ ਹੈ?
ਹੋਰ ਬਾਈ ਕੀ ਹਾਲ ਆ?
ਅੰਦਰ ਦੀ ਅਗਲੀ ਬਾਹਰ ਪਹਿਲੀ ਟਰਾਲੀ ਭਰੀ, ਕੋਈ ਮਾੜੇ ਮੋਟੀ ਬਾਰ ਦੇ ਨਾਲੋਂ ਹੋ ਸਕਦੀ।
ਅੰਦਰ ਦੀ ਤੂੜੀ ਬੋਲੋ ਬਈ।
ਕਿਉਂ ਪਹਿਲੀ ਟਰਾਲੀ ਭਰੀ ਹੈ, ਬਾਰ ਦੇ ਨਾਲੋਂ ਕੋਈ ਮਾੜੀ ਮੋਟੀ ਝੱਲ ਹੋਣੀ ਸੀ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਵੀਹ ਰੁਪਏ, ਤਿੰਨ ਸੌ ਵੀਹ ਰੁਪਏ। ਹਾਂ ਬਈ, ਤੀਹ ਰੁਪਏ ਜੀ, ਚਾਲੀ ਰੁਪਏ ਜੀ, ਸਾਢੇ ਤਿੰਨ ਸੌ ਜੀ, ਚੁੰਜਾ ਜੀ, ਤਿੰਨ ਸੌ ਪਚਵੰਜਾ ਬੋਲਾਂਗੇ ਨੇ, ਤਿੰਨ ਸੌ ਪਚਵੰਜਾ।
ਲਓ ਬਾਈ ਜੀ, ਤਿੰਨ ਸੌ ਪਚਵੰਜਾ ਰੁਪਏ ਲੱਗ ਗਈ ਬਈ ਬੋਲੀ ਆਹ ਟਰਾਲੀ ਦੀ ਬਈ। ਤੇ ਰਹਿ ਗਿਆ ਲਾਸਟ ਨਗ ਬਈ, ਇਹਦਾ ਵੇਣੇ ਕੀ ਰੇਟ ਜਾਊਗਾ ਬਈ, ਚੈੱਕ ਕਰਾ ਦੇਗੇ ਬਈ ਤੂੜੀ। ਲਓ ਮਿੱਤਰੋ, ਵੇਖੋ ਬਾਈ ਤੂੜੀ ਦੀ ਕੁਆਲਿਟੀ ਹੈਗੀ ਬਈ, ਅੰਦਰ ਦੀ ਤੂੜੀ ਲੱਗਦੀ ਆ ਬਈ। ਲਾਸਟ ਨਗ ਰਹਿ ਗਿਆ ਤੇ ਵੇਖੋ ਕੀ ਰੇਟ ਜਾਂਦਾ ਬਾਈ ਜੀ। ਵੀਡੀਓ ਲਾਈਕ ਜ਼ਰੂਰ ਕਰ ਦਿਓ ਬਾਈ ਜੀ।
ਹਾਂ ਬੋਲੋ ਬਈ।
ਖੜਾ ਟਰੈਕਟਰ ਨਾ ਗਿਆ ਖੜ ਜਾ।
ਅੰਦਰ ਤੂੜੀ ਆ ਗਈ। ਹਾਂ ਬੋਲ, ਬੋਲੋ ਬੋਲੋ। ਆ ਤਿੰਨ ਸੌ। ਹਾਂ ਬਈ, ਤਿੰਨ ਸੌ ਦਸ ਰੁਪਏ ਜੀ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਬੋਲਾਂਗੇ ਨੇ।
ਲਓ ਬਾਈ ਜੀ, ਲਾਸਟ ਨਗ ਦਾ ਜਿਹੜਾ ਰੇਟ ਲੱਗਿਆ ਬਾਈ ਜੀ ਤਿੰਨ ਸੌ ਚਾਲੀ ਰੁਪਏ ਬਾਈ ਜੀ। ਤੇ ਬਈ ਆ ਦੱਸ ਦਈਏ ਸਿਰਾ ਰੇਟ ਜਿਹੜਾ ਗਿਆ ਬਈ ਤਿੰਨ ਸੌ ਪੈਂਹਠ ਰੁਪਏ ਗਿਆ ਬਾਈ ਜੀ। ਤੇ ਲਓ ਮਿੱਤਰੋ, ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਤੇ ਲਓ ਬਈ।